ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸੰਗਰਾਂਦ ਤੋਂ ਪਹਿਲਾਂ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਇਹ ਤਿੰਨ ਚੀਜ਼ਾਂ ਆਪਣੇ ਘਰੋਂ ਕੱਢ ਕੇ ਮੁੱਖ ਦਰਵਾਜ਼ੇ ਦੇ ਅੱਗੇ ਰੱਖ ਦਿਓ, ਤੁਹਾਡੇ ਘਰ ਧਨ ਦੌਲਤ ਦੀ ਅਪਾਰ ਕਿਰਪਾ ਹੋਵੇਗੀ। ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਾਂ ਕਿਸੇ ਡਾਕਟਰ ਦੇ ਕੋਲ ਜਾਂਦੇ ਹਾਂ, ਉਸ ਨੂੰ ਕਹਿੰਦੇ ਹਾਂ ਕਿ ਬੀਪੀ ਹੈ, ਬੀਪੀ ਦੀ ਦਵਾਈ ਦਿਓ, ਮੇਰਾ ਬੀਪੀ ਬਹੁਤ ਵੱਧਦਾ ਹੈ। ਉਹ ਇੱਕ ਪੁੜੀ ਬਣਾ ਕੇ ਕਹਿ ਦੇਣ ਕਿ ਇਹਨੂੰ ਖਾ ਲਵੀਂ ਤੇ ਨਾਲ ਜਿੰਨਾ ਮਰਜ਼ੀ ਘਿਓ ਖਾ ਲਵੀਂ, ਜਾਂ ਦਵਾਈ ਦੀ ਪੁੜੀ ਦੇ ਕੇ ਇਹ ਕਹਿ ਦਿੰਦੇ ਹਨ ਤੈਨੂੰ ਸ਼ੂਗਰ ਹੈ ਤੇ ਦਵਾਈ ਖਾ ਤੇ ਜਿੰਨਾ ਮਰਜ਼ੀ ਗੁੜ ਖਾ ਲਵੀਂ। ਸੰਗਤ ਜੀ, ਇਸ ਤਰ੍ਹਾਂ ਸਾਨੂੰ ਡਾਕਟਰ ਕਦੇ ਵੀ ਨਹੀਂ ਕਹਿੰਦੇ। ਜ਼ਿਆਦਾ ਇਹਨਾਂ ਚੀਜ਼ਾਂ ਦੇ ਨਾਲ ਪਰਹੇਜ਼ ਕਰੀਏ ਤਾਂ ਹੀ ਠੀਕ ਹੋਵਾਂਗੇ। ਸੰਗਤ ਜੀ, ਪਾਤਸ਼ਾਹ ਜੀ ਕਹਿੰਦੇ ਹਨ ਕਿ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਜੀ ਦਾ ਜੋ ਨਾਮ ਹੈ ਉਹ ਲੈਣਾ ਕਦੇ ਨਹੀਂ ਛੱਡਣਾ, ਇਸ ਨੂੰ ਅੰਗ ਸੰਗ ਸਮਝਣਾ ਹੈ। ਇਸੇ ਹੀ ਤਰ੍ਹਾਂ ਇੱਟਾਂ ਦੀ ਉਦਾਹਰਨ ਦੇ ਕੇ ਤੁਹਾਨੂੰ ਇੱਕ ਗੱਲ ਸਮਝਾਉਂਦੇ ਹਾਂ ਕਿ ਤਿੰਨ ਇੱਟਾਂ ਚੁੱਕ ਕੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੋਂ ਬਾਹਰ ਰੱਖ ਦਿਓ ਤੇ ਘਰ ਦੁੱਖ ਤਕਲੀਫਾਂ ਆਪੇ ਦੂਰ ਹੋ ਜਾਣਗੀਆਂ। ਕਹਿੰਦੇ ਇੱਕ ਵਾਰ ਨਾ ਇੱਕ ਰਾਜਾ ਇੱਕ ਸੰਤ ਫਕੀਰ ਦੇ ਕੋਲ ਜਾਂਦਾ ਹੈ। ਜਾ ਕੇ ਕਹਿੰਦਾ ਹੈ ਕਿ ਸੰਤ ਫਕੀਰ ਜੀ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਮੇਰੇ ਕੋਲ ਪੈਸਾ ਬਹੁਤ ਹੈ, ਮੈਂ ਤਾਂ ਵੀ ਦੁਖੀ ਰਹਿੰਦਾ ਹਾਂ। ਮੇਰੇ ਕੋਲ ਅੰਤਾਂ ਦਾ ਪੈਸਾ ਹੈ ਪਰ ਮੈਨੂੰ ਸੁੱਖ ਪ੍ਰਾਪਤ ਨਹੀਂ ਹੋਇਆ। ਦੱਸੋ ਮੈਂ ਕੀ ਕਰਾਂ ਤਾਂ ਕਿ ਮੈਨੂੰ ਸੁੱਖ ਮਿਲ ਜਾਵੇ। ਸੰਤ ਫਕੀਰ ਜੀ ਕਹਿੰਦੇ ਕਿ ਬਸ ਇੰਨੀ ਕੁ ਗੱਲ ਹੈ, ਸੁੱਖ ਚਾਹੀਦਾ ਹੈ, ਉਹ ਤੈਨੂੰ ਮੈਂ ਕੁਝ ਪਲਾਂ ਦੇ ਵਿੱਚ ਹੀ ਦੇ ਸਕਦਾ ਹਾਂ। ਇਸ ਨੇ ਕਿਹਾ ਕਿ ਠੀਕ ਹੈ। ਫਿਰ ਮੈਨੂੰ ਕਹਿੰਦਾ ਕਿ ਮੈਨੂੰ ਇੱਕ ਹੋਰ ਚੀਜ਼ ਚਾਹੀਦੀ ਹੈ। ਸੰਤ ਫਕੀਰ ਕਹਿੰਦੇ ਕਿ ਦੱਸੋ। ਕਹਿੰਦਾ ਕਿ ਮੈਂ ਰੱਬ ਨੂੰ ਮਿਲਣਾ ਚਾਹੁੰਦਾ ਹਾਂ। ਸੰਤ ਫਕੀਰ ਕਹਿੰਦੇ ਇਹ ਕਿੱਡੀ ਕੁ ਗੱਲ ਹੈ, ਇਹ ਵੀ ਕੁਝ ਪਲਾਂ ਦੇ ਵਿੱਚ ਹੋ ਜਾਵੇਗਾ, ਸੁੱਖ ਵੀ ਮਿਲ ਜਾਵੇਗਾ ਤੇ ਰੱਬ ਵੀ ਮਿਲ ਜਾਵੇਗਾ। ਸੰਤ ਫਕੀਰ ਕਹਿੰਦੇ ਇਹ ਕਿੱਡੀ ਕੁ ਗੱਲ ਹੈ, ਇਹ ਕੁਝ ਪਲਾਂ ਵਿੱਚ ਹੋ ਜਾਵੇਗਾ। ਉਸ ਮਨੁੱਖ ਨੇ ਕਿਹਾ ਕਿ ਸੰਤ ਜੀ, ਇਹ ਸਭ ਤੋਂ ਔਖੇ ਕੰਮ ਨੇ ਤੇ ਤੁਸੀਂ ਕਹਿੰਦੇ ਹੋ ਇਹ ਝੱਟ ਹੋ ਜਾਵੇਗਾ, ਕੁਝ ਪਲਾਂ ਦੇ ਵਿੱਚ ਹੋ ਜਾਵੇਗਾ। ਕਹਿੰਦੇ ਕਿ ਫਿਰ ਹੁਣੇ ਹੀ ਸੰਤ ਜੀ ਮੇਰਾ ਇਹ ਕੰਮ ਕਰ ਦਿਓ। ਸੰਤ ਫਕੀਰ ਕਹਿੰਦੇ ਕਿ ਸਵੇਰੇ ਸੱਤ ਅੱਠ ਵਜੇ ਦੇ ਸਮੇਂ ਤੂੰ ਇੱਥੇ ਆ ਜਾਵੀਂ, ਤੈਨੂੰ ਸੁੱਖ ਵੀ ਦੇਵਾਂਗੇ, ਤੈਨੂੰ ਰੱਬ ਦੇ ਨਾਲ ਵੀ ਮਿਲਾ ਦੇਵਾਂਗੇ। ਕਹਿੰਦਾ ਕਿ ਠੀਕ ਹੈ। ਉਹ ਘਰ ਚਲਾ ਜਾਂਦਾ ਹੈ। ਰਾਤ ਸਾਰੇ ਉਸਲ ਵੱਟੇ ਲੈਂਦਾ ਰਹਿੰਦਾ ਹੈ ਪਰ ਉਹਨੂੰ ਨੀਂਦ ਨਹੀਂ ਆਉਂਦੀ। ਸਵੇਰੇ ਛੇ ਵਜੇ ਹੁੰਦੇ ਹਨ ਤੇ ਸੰਤ ਫਕੀਰ ਜੀ ਦੇ ਕੋਲ ਆ ਕੇ ਖੜ੍ਹ ਜਾਂਦਾ ਹੈ। ਸੰਤ ਫਕੀਰ ਜੀ ਨੂੰ ਕਹਿੰਦਾ ਹੈ ਕਿ ਮੈਂ ਆ ਗਿਆ ਹਾਂ, ਹੁਣ ਮੈਨੂੰ ਸੁੱਖ ਵੀ ਦੇ ਦਿਓ, ਰੱਬ ਜੀ ਨਾਲ ਵੀ ਮਿਲਾਪ ਕਰਵਾ ਦਿਓ। ਸੰਤ ਫਕੀਰ ਕਹਿੰਦੇ ਕਿ ਉਹਦੇ ਲਈ ਆਪਾਂ ਨੂੰ ਉਹ ਸਾਹਮਣੇ ਪਹਾੜ ਦਿਸਦਾ ਪਿਆ ਹੈ, ਉੱਥੇ ਜਾਣਾ ਪਵੇਗਾ। ਕਹਿੰਦਾ ਕਿ ਠੀਕ ਹੈ, ਚਲੋ।
ਦੇਰ ਕਾਹਤੋਂ ਲਾਉਣੀ ਹੈ? ਸੰਤ ਫਕੀਰ ਕਹਿੰਦੇ ਕਿ ਆਹ ਦੇਖ, ਆਹ ਜਿਹੜਾ ਝੋਲਾ ਹੈ ਮੇਰਾ, ਇਹ ਨਾਲ ਲੈ ਕੇ ਜਾਣਾ ਹੈ। ਕਹਿੰਦੇ ਕਿ ਠੀਕ ਹੈ। ਕਹਿੰਦਾ ਮੈਨੂੰ ਦੇ ਦਿਓ, ਮੈਂ ਸਿਰ ਤੇ ਰੱਖ ਲੈਂਦਾ ਹਾਂ। ਰਾਜੇ ਨੇ ਜਦੋਂ ਸਿਰ ਤੇ ਰੱਖਿਆ ਤੇ ਉਹ ਤੇ ਉਹ ਭਾਰਾ ਜਿਹਾ ਲੱਗਾ। ਹੁਣ ਰਾਜੇ ਨੇ ਚੁੱਕ ਕੇ ਤੇ ਦੋਨੋਂ ਜਾਣੇ, ਸੰਤ ਅੱਗੇ ਅੱਗੇ ਤੇ ਰਾਜਾ ਪਿੱਛੇ ਪਿੱਛੇ, ਪਹਾੜ ਤੇ ਚੜ੍ਹਨ ਲੱਗੇ। ਪਹਾੜ ਦੀ ਚੜ੍ਹਾਈ ਸੀ, ਉਹ ਬਿਲਕੁਲ ਸਿੱਧੀ ਤੇ ਟੇਢੀ ਮੇਢੀ ਸੀ। ਹੁਣ ਸੰਤ ਫਕੀਰ ਜੀ ਦਾ ਰੋਜ਼ ਦਾ ਕੰਮ ਸੀ, ਉਹ ਛੇਤੀ ਛੇਤੀ ਅਗਾਂਹ ਵੱਧ ਗਏ ਤੇ ਰਾਜਾ ਬੜਾ ਪਿੱਛੇ ਰਹਿ ਗਿਆ। ਸੰਤ ਫਕੀਰ ਥੱਲੇ ਉਹਨਾਂ ਨੂੰ ਆਵਾਜ਼ ਦਿੰਦੇ ਨੇ, ਲੱਗਦਾ ਤੇਰੇ ਸਿਰ ਤੇ ਭਾਰ ਹੈ, ਜਿਸ ਕਾਰਨ ਤੂੰ ਅੱਗੇ ਨਹੀਂ ਵੱਧਦਾ ਪਿਆ। ਉਹਨਾਂ ਨੂੰ ਕਹਿੰਦਾ, ਤੁਸੀਂ ਅੱਗੇ ਤੁਰਿਓ। ਉਹ ਅੱਗੋਂ ਰਾਜੇ ਨੇ ਕਿਹਾ, ਮੇਰੇ ਸਿਰ ਤੇ ਭਾਰ ਹੈ, ਮੈਂ ਤਾਂ ਨਹੀਂ ਅੱਗੇ ਵੱਧ ਸਕਦਾ। ਸੰਤ ਫਕੀਰ ਕਹਿੰਦੇ ਕਿ ਅੱਛਾ, ਆਪਣੇ ਭਾਰ ਕਰਕੇ ਤੂੰ ਅੱਗੇ ਨਹੀਂ ਆ ਸਕਦਾ, ਚੱਲ ਰੁਕ, ਮੈਂ ਤੇਰੇ ਕੋਲ ਆਉਂਦਾ ਹਾਂ। ਸੰਤ ਫਕੀਰ ਜਦੋਂ ਕੋਲ ਆਏ ਤੇ ਆ ਕੇ ਜਦੋਂ ਉਹਨਾਂ ਖੋਲ੍ਹਿਆ ਤਾਂ ਉਨ ਉਹਦੇ ਵਿੱਚ ਤਿੰਨ ਇੱਟਾਂ ਸਨ। ਰਾਜਾ ਬੜਾ ਹੈਰਾਨ ਹੋਇਆ, ਇੱਟਾਂ ਦਾ ਹੀ ਨਾਲ ਲੈ ਕੇ ਜਾਣ ਦਾ ਕੀ ਕੰਮ ਹੈ, ਪਰ ਉਹ ਕੁਝ ਨਾ ਬੋਲਿਆ। ਸੰਤ ਫਕੀਰ ਨੇ ਇੱਕ ਇੱਟ ਕੱਢ ਕੇ ਉਸ ਥਾਂ ਦੇ ਉੱਤੇ ਸਿੱਧੀ ਕਰਕੇ ਰੱਖ ਦਿੱਤੀ, ਬਾਕੀ ਦੋ ਇੱਟਾਂ ਬੰਨ੍ਹ ਕੇ ਤੇ ਫਿਰ ਸਿਰ ਤੇ ਰੱਖ ਦਿੱਤੀਆਂ। ਹੁਣ ਚੱਲਦੇ ਚੱਲਦੇ ਬੜੀ ਅਗਾਂਹ ਗਏ, ਪਰ ਸੰਤ ਫਕੀਰ ਜੀ ਅਜੇ ਵੀ ਅੱਗੇ ਸੀ ਤੇ ਜਿਹੜਾ ਉਹ ਰਾਜਾ ਸੀ ਉਹ ਪਿੱਛੇ ਸੀ। ਸੰਤ ਫਕੀਰ ਜੀ ਨੇ ਜਦੋਂ ਪਿੱਛੇ ਤੱਕਿਆ ਤਾਂ ਰਾਜੇ ਦਾ ਮੂੰਹ ਲਾਲ ਹੋਇਆ ਪਿਆ ਸੀ, ਉਹ ਭਾਰ ਚੁੱਕ ਚੁੱਕ ਕੇ ਬੇਹਾਲ ਹੋਇਆ ਪਿਆ ਸੀ। ਸੰਤ ਫਕੀਰ ਕਹਿੰਦੇ ਕਿ ਤੇਰਾ ਜਿਹੜੀ ਸ਼ਕਲ ਹੈ, ਇਸ ਤੋਂ ਲੱਗਦਾ ਹੈ ਕਿ ਅਜੇ ਵੀ ਭਾਰ ਬੜਾ ਜ਼ਿਆਦਾ ਹੈ। ਉਹਦੇ ਵਿੱਚੋਂ ਇੱਕ ਇੱਟ ਹੋਰ ਕੱਢ ਕੇ ਉੱਥੇ ਸਿੱਧੀ ਖੜ੍ਹੀ ਕਰਕੇ ਇੱਕ ਇੱਟ ਉਸ ਦੀ ਝੋਲੀ ਦੇ ਵਿੱਚ ਪਾ ਕੇ ਉਹਦੇ ਸਿਰ ਤੇ ਫਿਰ ਰੱਖ ਦਿੰਦੇ ਹਨ। ਹੁਣ ਫਿਰ ਤੁਰਨ ਲੱਗਦੇ ਹਨ। ਤੁਰਦੇ ਤੁਰਦੇ ਉਹਨੂੰ ਰਾਜਾ ਮਨ 'ਚ ਸੋਚਦਾ ਹੈ ਕਿ ਜੇ ਸੰਤ ਫਕੀਰ ਦਾ ਇਹ ਦੋ ਇੱਟਾਂ ਬਿਨਾਂ ਵੀ ਸਰ ਗਿਆ ਹੈ, ਤਾਂ ਇਹ ਸੰਤ ਫਕੀਰ ਕਿਉਂ ਇੱਟਾਂ ਨਾਲ ਲੈ ਕੇ ਜਾਂਦੇ ਨੇ? ਉਹ ਹਜੇ ਸਵਾਲਾਂ ਦੀ ਉਲਝਣ ਉਸਦੇ ਮਨ ਦੇ ਵਿੱਚ ਚੱਲ ਪਈ। ਸੰਤ ਫਕੀਰ ਪਿੱਛੇ ਮੁੜੇ, ਕਹਿੰਦੇ ਤੂੰ ਅਜੇ ਵੀ ਹੌਲੀ ਚੱਲਦਾ ਪਿਆ, ਆਹ ਇੱਟ ਵੀ ਲੈ ਤੇ ਇੱਥੇ ਰੱਖ ਦੇ। ਉਹਨਾਂ ਉੱਥੇ ਰੱਖ ਦਿੱਤੀ। ਹੁਣ ਰਾਜਾ ਜਿਵੇਂ ਹੌਲਾ ਜਿਹਾ ਹੋ ਗਿਆ ਤੇ ਤੁਰਦਾ ਤੁਰਦਾ ਉਹ ਜਿਹੜਾ ਪਹਾੜ ਸੀ ਉਹਦੇ ਉੱਤੇ ਜਾ ਕੇ ਇੱਕ ਪੱਥਰ ਦੇ ਉੱਤੇ ਬੈਠ ਕੇ ਉਹਨੇ ਲੰਬਾ ਸਾਹ ਲਿਆ। ਕੁਝ ਸਮੇਂ ਬਾਅਦ ਬੋਲਦਾ, ਕਹਿੰਦਾ ਉਹਨਾਂ ਨੂੰ, ਰਾਜਾ ਕਹਿੰਦਾ ਕਿ ਸੰਤ ਜੀ, ਫਿਰ ਹੁਣ ਮੈਨੂੰ ਤੁਸੀਂ ਸੁੱਖ ਵੀ ਦਿਓ, ਮੇਰੀ ਝੋਲੀ ਵਿੱਚ ਪਾ ਦਿਓ, ਦੂਜਾ ਮੈਨੂੰ ਰੱਬ ਨਾਲ ਵੀ ਮਿਲਾਪ ਕਰਵਾ ਦਿਓ। ਸੰਤ ਜੀ ਅੱਗੋਂ ਹੱਸ ਕੇ ਕਹਿੰਦੇ, ਮੈਂ ਤਾਂ ਤੈਨੂੰ ਰਾਹ ਦੇ ਵਿੱਚ ਸੁੱਖ ਦੇਣ ਦਿਆ ਸੀ ਤੇ ਰੱਬ ਦੇ ਨਾਲ ਮਿਲਾ ਰਿਹਾ ਸੀ, ਤੂੰ ਅਜੇ ਤੱਕ ਸਮਝਿਆ ਹੀ ਨਹੀਂ। ਕਹਿੰਦਾ ਜੀ ਨਹੀਂ, ਤੁਸੀਂ ਮੈਨੂੰ ਸੁੱਖ ਨਹੀਂ ਦਿੱਤਾ, ਨਾ ਹੀ ਰੱਬ ਦੇ ਨਾਲ ਮਿਲਾਇਆ, ਮੈਨੂੰ ਤਾਂ ਤੁਸੀਂ ਕੁਝ ਵੀ ਨਹੀਂ ਦੱਸਿਆ। ਤੁਸੀਂ ਇੱਥੇ ਆ ਕੇ ਕਹਿ ਰਹੇ ਹੋ ਕਿ ਸੁੱਖ ਵੀ ਦਿੱਤਾ ਹੈ ਤੇ ਰੱਬ ਨਾਲ ਵੀ ਮਿਲਾ ਦਿੱਤਾ ਹੈ। ਤਾਂ ਸੰਤ ਫਕੀਰ ਕਹਿੰਦੇ ਕਿ ਉਹ ਜੋ ਤਿੰਨ ਇੱਟਾਂ ਸਨ, ਉਹੀ ਤਿੰਨ ਇੱਟਾਂ ਸੁੱਖ ਦਾ ਰਾਹ ਤੇ ਰੱਬ ਨੂੰ ਮਿਲਣ ਦਾ ਰਾਹ ਸੀ। ਕਹਿੰਦੇ ਕਿ ਕਿਵੇਂ? ਕਹਿੰਦੇ ਕਿ ਇਹ ਤਿੰਨ ਇੱਟਾਂ ਜੋ ਵੀ ਮਨੁੱਖ ਆਪਣੇ ਘਰ ਦੇ ਵਿੱਚੋਂ ਚੁੱਕ ਕੇ ਅੰਦਰੋਂ ਬਾਹਰ ਮੁੱਖ ਦਰਵਾਜ਼ੇ ਤੋਂ ਬਾਹਰ ਰੱਖ ਦਿੰਦੇ ਹਨ, ਉਹਨਾਂ ਦੇ ਘਰ ਸੁੱਖ ਸਮਰਿੱਧੀ ਆਉਂਦੀ ਹੈ, ਸੁੱਖ ਸਮਰਿੱਧੀ ਆਉਂਦੀ ਹੈ। ਰਾਜਾ ਕਹਿੰਦਾ ਕਿ ਮੈਂ ਸਮਝਿਆ ਨਹੀਂ, ਤੁਸੀਂ ਮੈਨੂੰ ਵਿਸਥਾਰ ਦੇ ਨਾਲ ਸਮਝਾਓ। ਸੰਤ ਜੀ ਕਹਿੰਦੇ, ਪਹਿਲੀ ਇੱਟ ਜੋ ਰਾਹ 'ਚ ਰੱਖੀ ਸੀ ਆਪਣੇ ਸਿਰ ਤੇ, ਪਹਿਲੀ ਇੱਟ ਦਾ ਭਾਰ ਹੈ, ਲੋਕ ਕੀ ਕਹਿਣਗੇ। ਇਹ ਇੱਟ ਹਰ ਕਿਸੇ ਨੂੰ ਆਪਣੇ ਘਰ ਤੋਂ ਬਾਹਰ ਸੁੱਟ ਦੇਣੀ ਚਾਹੀਦੀ ਹੈ। ਇਸ ਚੀਜ਼ ਨੂੰ ਮੰਨਦੇ ਅਤੇ ਘਰ ਦੇ ਵਿੱਚੋਂ ਥਾਂ ਨਾ ਦੇਵੋ। ਆਪਣੇ ਘਰ ਦਾ ਜੇ ਕੋਈ ਬਜ਼ੁਰਗ ਪੂਰਾ ਹੋ ਗਿਆ ਜਾਂ ਆਪਣੇ ਘਰ ਕੁਝ ਵਿਆਹ ਹੋਵੇ, ਆਪਾਂ ਬੇਮਤਲਬ ਇੰਨਾ ਪੈਸਾ ਖਰਚ ਕਰ ਦਿੰਦੇ ਹਾਂ, ਕਹਿੰਦੇ ਹਾਂ ਕਿ ਲੋਕ ਕੀ ਕਹਿਣਗੇ। ਇੱਥੋਂ ਤੱਕ ਕਿ ਆਪਣੀਆਂ ਅੱਡੀਆਂ ਚੁੱਕ ਚੁੱਕ ਕੇ, ਕਰਜ਼ਾ ਚੁੱਕ ਕੇ ਫਿਰ ਵੀ ਆਪਾਂ ਕਈ ਕੁਛ ਕਰਦੇ ਹਾਂ ਕਿ ਲੋਕ ਕੀ ਕਹਿਣਗੇ। ਕਰਜ਼ ਚੁੱਕ ਕੇ ਆਪਾਂ ਜਦੋਂ ਵਿਆਹ ਕਰਦੇ ਹਾਂ ਤਾਂ ਕਹਿੰਦੇ ਹਾਂ ਕਿ ਲੋਕ ਕੀ ਕਹਿਣਗੇ, ਨੱਕ ਨਾ ਵੱਢਿਆ ਜਾਵੇ। ਇਹ ਆਪਾਂ ਜੋ ਕਰਦੇ ਹਾਂ, ਇਹ ਲੋਕ ਕੀ ਕਹਿਣਗੇ। ਬਸ ਇਸੇ ਲਈ ਇੱਕ ਬੜਾ ਚੰਗਾ ਇੱਕ ਨਗਰ ਦਾ ਇੱਕ ਮਨੁੱਖ ਸੀ, ਉਹ ਹਰ ਥਾਂ ਸਾਫ਼ ਸੁਥਰਾ ਉਹਨੇ ਆਪਣੇ ਪਿੰਡ ਰੱਖਿਆ ਕਰਨਾ, ਨਾਲ ਹੀ ਕੂੜਾ ਵੀ ਚੁੱਕਿਆ ਕਰਨਾ ਅਤੇ ਮਾਂਜਾ ਵੀ ਮਾਰ ਦਿਆ ਕਰਨਾ, ਸਾਫ਼ ਸਫਾਈ ਕਰਨਾ, ਉਹਨੇ ਹਰ ਪਾਸੇ ਸਫਾਈ ਰੱਖਣਾ। ਪਿੰਡ ਦੇ ਲੋਕਾਂ ਨੇ ਮਿਲ ਕੇ ਉਹਨੂੰ ਸਰਪੰਚ ਬਣਾ ਦਿੱਤਾ। ਹੁਣ ਜਦੋਂ ਸਰਪੰਚ ਬਣ ਗਿਆ, ਉਹ ਸੋਚਦਾ ਮੈਂ ਐਵੇਂ ਜਿਹੜਾ ਆਹ ਕੰਮ ਕਰਦਾ ਸੀ, ਨਾਲੀਆਂ ਸਾਫ਼ ਕਰਦਾ, ਐਵੇਂ ਕੂੜਾ ਚੁੱਕ ਦਿੰਦਾ, ਇਹ ਹੁਣ ਇਹ ਕੰਮ ਕੀਤਾ ਤੇ ਲੋਕ ਕੀ ਕਹਿਣਗੇ। ਇਸ ਚੱਕਰ 'ਚ ਉਹਨੇ ਭਲਾਈ ਦਾ ਕੰਮ ਕਰਨਾ ਹੀ ਬੰਦ ਕਰ ਦਿੱਤਾ। ਤੇ ਸੰਗਤ ਜੀ, ਗੁਰੂ ਅਮਰਦਾਸ ਜੀ ਬਾਰਾਂ ਸਾਲ ਕੁੜਮਾਂ ਦੇ ਘਰ ਗਾਗਰ ਦੀ ਸੇਵਾ ਉਹਨਾਂ ਨੇ ਕੀਤੀ। ਲੋਕ ਮਿਹਣੇ ਮਾਰਦੇ ਸੀ ਕਿ ਦੋ ਰੋਟੀਆਂ ਲਈ ਕੁੜਮਾਂ ਦੇ ਘਰ ਬੈਠਾ ਹੈ। ਗੁਰੂ ਜੀ ਨੇ ਲੋਕਾਂ ਦੀ ਪਰਵਾਹ ਨਾ ਕੀਤੀ, ਲੋਕ ਕੀ ਕਹਿਣਗੇ ਇਹ ਪਿੱਛੇ ਛੱਡ ਦਿੱਤਾ। ਭਾਵ ਜਿੰਨਾ ਚਿਰ ਇਹ ਇੱਟ ਦਾ ਭਾਰ ਲੋਕ ਕੀ ਕਹਿਣਗੇ ਇਹ ਬਾਹਰ ਨਹੀਂ ਸੁੱਟਦੇ, ਓਨਾ ਸਮਾਂ ਆਪਾਂ ਕਦੇ ਵੀ ਸੁਖੀ ਨਹੀਂ ਰਹਿ ਸਕਦੇ, ਆਪਾਂ ਅੱਗੇ ਨਹੀਂ ਵੱਧ ਸਕਦੇ, ਆਪਾਂ ਪਰਮਾਤਮਾ ਨੂੰ ਨਹੀਂ ਮਿਲ ਸਕਦੇ, ਆਪਾਂ ਸੁਖੀ ਨਹੀਂ ਰਹਿ ਸਕਦੇ। ਤੁਸੀਂ ਸੁਖੀ ਹੋ ਜਾਓਗੇ ਜੇਕਰ ਤੁਸੀਂ ਇੰਨਾ ਕੁ ਕੰਮ ਕਰ ਲਿਆ, ਇਹ ਇੱਟ ਚੁੱਕ ਕੇ ਬਾਹਰ ਰੱਖ ਦਿੱਤੀ। ਦੂਜਾ ਭਾਰ ਚਿੰਤਾ ਦਾ, ਭਵਿੱਖ ਦਾ, ਕਿ ਮੇਰੇ ਜਵਾਕਾਂ ਦਾ ਪਤਾ ਨਹੀਂ ਕੀ ਹੋਵੇਗਾ, ਮੈਂ ਇਹ ਕੰਮ ਨਾ ਕੀਤਾ ਤਾਂ ਪਤਾ ਨਹੀਂ ਮੇਰਾ ਕੀ ਹੋਵੇਗਾ। ਜੇ ਇਹ ਕੰਮ ਪਹਿਲਾਂ ਕਰ ਲਿਆ ਤਾਂ ਜਵਾਕਾਂ ਦੀ ਜ਼ਿੰਦਗੀ ਸੌਰ ਜਾਣੀ ਹੈ। ਬਸ ਇਹ ਜੇ ਕੀਤਾ ਹੁੰਦਾ ਬਸ ਫਿਰ ਸਾਰਾ ਕੁਝ ਸੌਖਾ ਹੋ ਜਾਣਾ ਸੀ। ਜੇ ਇਹ ਇਹੀ ਮਨੁੱਖ ਨੂੰ ਜਿਊਣ ਨਹੀਂ ਦਿੰਦਾ। ਅੱਜ ਜ਼ਮੀਨ ਦਾ ਕਿੱਲਾ ਪਹਿਲਾਂ ਲੈ ਲੈਂਦੇ ਤਾਂ ਅੱਜ ਸ਼ਾਹੂਕਾਰ ਹੋ ਜਾਣਾ ਸੀ। ਸੰਗਤ ਜੀ, ਆਪਾਂ ਜਦੋਂ ਗੁਰਬਾਣੀ ਵਿੱਚ ਪੜ੍ਹਦੇ ਹਾਂ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਦੇ।
ਪਰਮਾਤਮਾ ਆਪਣੇ ਤੇ ਮਿਹਰ ਕਰੇ। ਰੋਜ਼ ਤਿੰਨ ਸੌ ਦੀ ਦਿਹਾੜੀ ਕਰਕੇ ਕਮਾਉਣ ਵਾਲਾ ਤਿੰਨ ਸੌ ਕਰੋੜ ਕਮਾ ਸਕਦਾ ਹੈ। ਜੇ ਉਹ ਦੇਣ ਤੇ ਆਵੇ ਤਾਂ ਸਭ ਕੁਝ ਦੇ ਸਕਦਾ ਹੈ, ਤੇ ਜੇ ਤੇਰੇ ਕਰਮ ਮਾੜੇ ਨੇ ਤੇ ਸਾਰਾ ਕੁਝ ਖੋ ਵੀ ਸਕਦਾ ਹੈ। ਇਸ ਲਈ ਚਿੰਤਾ ਦਾ ਭਾਰ ਅੱਜ ਹੀ ਆਪਣੇ ਘਰ ਤੋਂ ਬਾਹਰ ਸੁੱਟ ਦਿਓ। ਅਸੀਂ ਜੀਣਾ ਸਿੱਖ ਲਵਾਂਗੇ, ਭਵਿੱਖ ਆਪਣਾ ਸੋਹਣਾ ਹੋ ਜਾਵੇਗਾ। ਜੋ ਅੱਜ ਨੂੰ ਸਵਾਰਦਾ ਹੈ, ਉਹਦਾ ਭਵਿੱਖ ਸੋਹਣਾ ਬਣ ਜਾਂਦਾ ਹੈ। ਅੱਜ ਵਿੱਚ ਜੀਣਾ ਸਿੱਖੋ। ਜੋ ਪਿੱਛੇ ਬੀਤ ਗਿਆ ਉਹਨੂੰ ਛੱਡ ਦਿਓ, ਜੋ ਅੱਗੇ ਆਉਣਾ ਹੈ ਉਹਨੂੰ ਛੱਡ ਦਿਓ, ਉਹਦੀ ਚਿੰਤਾ ਨਾ ਕਰੋ। ਅੱਜ ਵਿੱਚ ਮਿਹਨਤ ਕਰੋ, ਬੀਤਿਆ ਕੱਲ੍ਹ ਵੀ ਸੋਹਣਾ ਹੀ ਹੋਏਗਾ। ਤੇ ਸੰਗਤ ਜੀ, ਹੁਣ ਤੀਜੀ ਇੱਟ ਹੈ ਕਿ ਹੰਕਾਰ ਦੀ। ਆਪਾਂ ਆਪਣੇ ਘਰਾਂ ਦੇ ਵਿੱਚ ਦੇਖਿਆ ਹੈ, ਮੇਰੇ ਕੋਲ ਬਹੁਤ ਸਾਰਾ ਗਿਆਨ ਹੈ। ਕਈਆਂ ਨੂੰ ਹੁੰਦਾ ਹੈ ਕਿ ਮੇਰੇ ਕੋਲ ਬਹੁਤ ਸਾਰਾ ਪੈਸਾ ਹੈ, ਮੇਰਾ ਤਾਂ ਘਰ ਬਹੁਤ ਵੱਡਾ ਹੈ, ਬਾਕੀਆਂ ਦੇ ਘਰ ਛੋਟੇ ਹਨ। ਐਵੇਂ ਦੀਆਂ ਗੱਲਾਂ ਵਿੱਚ ਹਉਮੈ ਭਰੀ ਹੁੰਦੀ ਹੈ। ਜਿਸ ਦਿਨ ਤੁਸੀਂ ਇਹ ਹੰਕਾਰ ਨੂੰ ਤਿਆਗ ਦਿੱਤਾ, ਤੁਹਾਨੂੰ ਜੋ ਅੱਗੇ ਵਧਣ ਤੋਂ ਕੋਈ ਰੋਕ ਨਹੀਂ ਸਕਦਾ। ਜਿਸ ਦਿਨ ਮੈਂ ਵਾਲੀ ਇੱਟ ਸੁੱਟ ਦਿਆਂਗੇ, ਆਪਣੇ ਘਰ ਤੋਂ ਬਾਹਰ ਕੱਢ ਦੇਵਾਂਗੇ, ਹਉਮੈ ਭਰੀ ਜ਼ਿੰਦਗੀ ਨੂੰ ਛੱਡ ਦਿਆਂਗੇ, ਤਾਂ ਸਾਡੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਜਿਸ ਦਿਨ ਤੁਸੀਂ ਇਹ ਹੰਕਾਰ ਨੂੰ ਤਿਆਗ ਦਿੱਤਾ, ਤੁਹਾਨੂੰ ਜੋ ਅੱਗੇ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਤੁਹਾਡਾ ਘਰ ਸੁੱਖਾਂ ਨਾਲ ਭਰ ਜਾਵੇਗਾ। ਹੁਣ ਇਹ ਆਪਾਂ ਤੈਅ ਕਰਨਾ ਹੈ, ਇਹ ਤਿੰਨ ਇੱਟਾਂ ਕਿਸ ਦਿਨ ਤੇ ਕਦੋਂ ਆਪਣੇ ਘਰੋਂ ਬਾਹਰ ਕੱਢਣੀਆਂ ਹਨ। ਜਿਸ ਨੇ ਇਹ ਇੱਟਾਂ ਘਰ ਤੋਂ ਬਾਹਰ ਰੱਖ ਦਿੱਤੀਆਂ, ਉਸ ਦੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਉਸ ਦੀ ਜ਼ਿੰਦਗੀ ਵਿੱਚ ਸੁੱਖ ਹੀ ਸੁੱਖ ਹੋਣਗੇ। ਤਿੰਨ ਇੱਟਾਂ ਨੂੰ ਅੱਜ ਹੀ ਬਾਹਰ ਰੱਖ ਦਿਓ। ਪਰਮਾਤਮਾ ਤੁਹਾਡੇ ਤੇ ਜ਼ਰੂਰ ਮਿਹਰ ਕਰਨਗੇ ਅਤੇ ਤੁਹਾਡੇ ਨਾਲ ਹਰ ਥਾਂ ਤੇ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।